Hello guys, welcome to our channel Kids Learning.
Good morning. ਅੱਜ ਅਸੀਂ punjabi ਦੇ ਵਾਕਾਂ ਵਿੱਚ ਵਰਤੋਂ ਕਰਾਂਗੇ ਬ ਬੱਕਰੀ ਦੇ, ਠੀਕ ਹੈ? Now let's start. Number first ਆ ਬਰਕਤ, ਵਾਧਾ ਕਰਨ ਵਾਲੀ ਚੀਜ਼। ਭਿਖਾਰੀ ਨੇ ਆਸ਼ੀਸ਼ ਦਿੰਦਿਆਂ ਕਿਹਾ, ਰੱਬ ਤੇਰੇ ਕਾਰੋਬਾਰ ਵਿੱਚ ਬਰਕਤ ਪਾਵੇ, ਯਾਨੀ ਕਿ ਤੇਰੇ ਕੰਮ ਵਿੱਚ ਤਰੱਕੀ ਕਰੇ, ਹੋਰ ਵਾਧਾ ਹੋਵੇ। ਬੇਸ਼ੱਕ, ਬਿਨਾਂ ਸ਼ੱਕ ਤੋਂ। ਬੇਸ਼ੱਕ ਉਹ ਮੇਰਾ ਰਿਸ਼ਤੇਦਾਰ ਹੈ, ਪਰੰਤੂ ਮੈਂ ਉਸ ਉੱਤੇ ਇਤਬਾਰ ਨਹੀਂ ਕਰਦਾ, ਯਾਨੀ ਕਿ ਉਹਦੇ ਤੇ ਵਿਸ਼ਵਾਸ ਨਹੀਂ ਕਰਦਾ। ਬਸੇਰਾ, ਰਹਿਣ ਦੀ ਥਾਂ। ਇੱਕ ਸਰਾਂ ਵਿੱਚ ਰੈਣ ਬਸੇਰਾ ਕਰਕੇ ਸਵੇਰੇ ਅਸੀਂ ਆਪਣੀ ਮੰਜ਼ਿਲ ਨੂੰ ਚੱਲ ਪਏ। ਸਰਾਂ ਯਾਨੀ ਕਿ ਇੱਕ ਉਹਨਾਂ ਨੇ ਸਰਾਵਾਂ ਬਣਾਈਆਂ ਹੁੰਦੀਆਂ, ਜਿਹੜੇ ਬਾਹਰੋਂ ਆਉਂਦੇ ਆ ਉੱਥੇ ਰਹਿ ਸਕਦੇ ਆ ਰਾਤ, ਜਿਵੇਂ ਅਸੀਂ ਗੈਸਟ ਹਾਊਸ ਵਗੈਰਾ ਵੀ ਕਹਿ ਸਕਦੇ, ਰਾਤ ਉੱਥੇ ਗੁਜ਼ਾਰ ਕੇ ਨੈਕਸਟ ਸਵੇਰੇ ਉੱਠ ਕੇ ਜਾ ਸਕਦੇ ਆ। ਬਾਕਾਇਦਗੀ, ਨਿਯਮਾਂ ਦੀ ਪਾਲਣਾ ਨਾਲ। ਉਹ ਸਾਰਾ ਹਿਸਾਬ ਕਿਤਾਬ ਬਾਕਾਇਦਗੀ ਨਾਲ ਰੱਖਦਾ ਹੈ। ਵਿਹਲਤਾ, ਬੇਚੈਨੀ। ਮਾਸਟਰ ਜੀ ਦੀ ਸੰਗਤ ਵਿੱਚ ਰਹਿੰਦਿਆਂ ਕੰਵਲ ਨੈਣ ਦੀ ਗਿੱਦੜ ਸਿੰਗੀ ਪ੍ਰਾਪਤ ਕਰਨ ਦੀ ਵਿਹਲਤਾ ਬਹੁਤ ਘੱਟ ਗਈ। ਬਾਤ, ਕਹਾਣੀ। ਬੱਚੇ ਆਪਣੀ ਦਾਦੀ ਕੋਲੋਂ ਬਾਤ ਸੁਣ ਰਹੇ ਹਨ, ਯਾਨੀ ਕਿ ਕਹਾਣੀ ਸੁਣਦੇ ਪਏ ਆਪਣੀ ਦਾਦੀ ਕੋਲ। ਬੰਦਸ਼, ਰੋਕ। ਮਾਪਿਆਂ ਨੂੰ ਬੱਚਿਆਂ ਉੱਪਰ ਬੰਦਸ਼ ਨਹੀਂ ਲਾਉਣੀ ਚਾਹੀਦੀ, ਯਾਨੀ ਕਿ ਰੋਕ ਟੋਕ ਨਹੀਂ ਕਰਨੀ ਚਾਹੀਦੀ। ਬਰਕਤ, ਵਾਧਾ। ਰੱਬ ਤੇਰੇ ਕੰਮ ਵਿੱਚ ਬਰਕਤਾਂ ਪਾਵੇ। ਬੇਕਸੂਰ, ਨਿਰਦੋਸ਼। ਪੁਲਿਸ ਨੇ ਝੂਠੀਆਂ ਗਵਾਹੀਆਂ ਖੜ੍ਹੀਆਂ ਕਰਕੇ ਵਿਚਾਰੇ ਬੇਕਸੂਰ ਨੂੰ ਕਤਲ ਦੇ ਮੁਕੱਦਮੇ ਵਿੱਚ ਫਸਾ ਦਿੱਤਾ। ਬਦੋ-ਬਦੀ, ਮਲੋ-ਮਲੀ। ਜਮਾਂਦਾਰ ਨੇ ਪਠਾਨ ਦੇ ਨਾ ਨਾ ਕਰਨ ਤੇ ਵੀ ਬਦੋ-ਬਦੀ ਉਸ ਦੇ 15 ਰੁਪਏ ਉਸ ਨੂੰ ਮੋੜ ਦਿੱਤੇ। ਠੀਕ ਹੈ। ਨੰਬਰ 11 ਹੈ ਬਖੇੜਾ, ਝਗੜਾ। ਕਿਸੇ ਨਾਲ ਖਾਮਖਾਹ ਬਖੇੜਾ ਨਾ ਕਰੋ, ਯਾਨੀ ਕਿ ਫਾਲਤੂ ਦਾ ਝਗੜਾ ਨਾ ਕਰੋ। ਬਦੀ, ਬੁਰਾਈ। ਨੇਕੀ ਹਮੇਸ਼ਾ ਬਦੀ ਉੱਪਰ ਫਤਿਹ ਪ੍ਰਾਪਤ ਕਰਦੀ ਹੈ, ਯਾਨੀ ਕਿ ਅੱਛਾਈ ਤੇ ਹਮੇਸ਼ਾ, ਬੁਰਾਈ ਤੇ ਹਮੇਸ਼ਾ ਅੱਛਾਈ ਦੀ ਜਿੱਤ ਹੁੰਦੀ ਹੈ। ਠੀਕ ਹੈ। ਬੇਮਿਸਾਲ, ਜਿਸ ਦੀ ਮਿਸਾਲ ਨਾ ਮਿਲੇ। ਦੂਜੀ ਵੱਡੀ ਜੰਗ ਤੋਂ ਪਿੱਛੇ ਜਾਪਾਨ ਨੇ ਬੇਮਿਸਾਲ ਤਰੱਕੀ ਕੀਤੀ ਹੈ। ਬੁਰਜੂਆ ਜਮਾਤ, ਸਰਮਾਏਦਾਰ ਜਮਾਤ। ਸਮਾਜ ਵਿੱਚ ਦੋ ਜਮਾਤਾਂ ਮੁੱਖ ਹਨ, ਇੱਕ ਬੁਰਜੂਆ ਜਮਾਤ ਤੇ ਦੂਸਰੀ ਕਿਹੜੀ ਹੈ? ਪਰਲੋਤਾਰੀ ਜਮਾਤ। ਠੀਕ ਹੈ। ਨੈਕਸਟ ਨੰਬਰ 15 ਹੈ ਬਸਰ ਕਰਨੀ, ਗੁਜ਼ਾਰਨੀ। ਅੱਜ ਕੱਲ੍ਹ ਸਧਾਰਨ ਨੌਕਰੀ ਪੇਸ਼ਾ ਆਦਮੀ ਬੜੀ ਮੁਸ਼ਕਲ ਨਾਲ ਜ਼ਿੰਦਗੀ ਬਸਰ ਕਰ ਰਿਹਾ ਹੈ, ਯਾਨੀ ਕਿ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਕਰ ਰਿਹਾ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ। ਬੇਤਕਲਫੀ, ਸੰਕੋਚਹੀਨਤਾ। ਤੁਸੀਂ ਮੈਨੂੰ ਬੇਤਕਲਫੀ ਲਈ ਮਾਫ ਕਰਨਾ। ਅਸਲ ਵਿੱਚ ਜਿਸ ਘਰ ਨੂੰ ਮੈਂ ਆਪਣਾ ਸਮਝਿਆ, ਉੱਥੇ ਮੈਂ ਹਰ ਚੀਜ਼ ਆਪੇ ਮੰਗ ਕੇ ਲੈਂਦਾ ਹਾਂ, ਯਾਨੀ ਕਿ ਮੈਂ ਸੰਕੋਚ ਨਹੀਂ ਕਰਦਾ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਏਗੀ ਤੇ ਮੈਂ ਆਪੇ ਹੀ ਮੰਗ ਲਾਂਗਾ। ਠੀਕ ਹੈ। ਬੇੜਾ ਪਾਰ ਕਰਨਾ, ਕੰਮ ਪੂਰਾ ਕਰਨਾ। ਕਲਯੁੱਗ ਵਿੱਚ ਗੁਰਬਾਣੀ ਮਨੁੱਖ ਦਾ ਬੇੜਾ ਪਾਰ ਕਰਦੀ ਹੈ।
ਬੇਕਾਰ, ਬਿਨਾਂ ਕੰਮ ਤੋਂ। ਉਹ ਸਾਰਾ ਦਿਨ ਬੇਕਾਰ ਹੀ ਬੈਠਾ ਰਹਿੰਦਾ ਹੈ। ਬਨਾਵਟੀ, ਨਕਲੀ। ਬਨਾਵਟੀ ਦੋਸਤੀਆਂ ਲੰਬਾ ਸਮੇਂ ਤੱਕ ਨਹੀਂ ਚੱਲਦੀਆਂ, ਯਾਨੀ ਕਿ ਜਿਹੜੇ ਦਿਖਾਵੇ ਦੇ ਰਿਸ਼ਤੇ ਜਾਂ ਦੋਸਤੀਆਂ ਹੁੰਦੇ ਆ, ਲੰਬੇ ਸਮੇਂ ਤੱਕ ਨਹੀਂ ਚੱਲਦੇ। ਬੇਝਿਜਕ, ਬਿਨਾਂ ਝਿਜਕ ਤੋਂ। ਬੱਚੇ ਆਪਣੇ ਮਾਪਿਆਂ ਨਾਲ ਬੇਝਿਜਕ ਗੱਲਬਾਤ ਕਰ ਸਕਦੇ ਹਨ। ਬੇਖੌਫ, ਨਿਡਰ। ਉਹ ਬੇਖੌਫ ਹੋ ਕੇ ਸੱਚ ਬੋਲਦਾ ਹੈ, ਯਾਨੀ ਕਿ ਉਹਨੂੰ ਕਿਸੇ ਦਾ ਵੀ ਡਰ ਨਹੀਂ ਹੈ। ਬੇਭਾਗ, ਭਾਗਹੀਣ ਜਾਂ ਕਿਸੇ ਪਾਸੇ ਝੁਕਾਅ ਨਾ ਹੋਣਾ। ਜੱਜ ਨੇ ਬੇਭਾਗ ਰਹਿ ਕੇ ਫੈਸਲਾ ਕੀਤਾ, ਯਾਨੀ ਕਿ ਕਿਸੇ ਵੀ ਪਾਸੇ ਉਹਨੇ ਝੁਕਾਅ ਨਹੀਂ ਲਿੱਤਾ ਤੇ ਜੋ ਸਹੀ ਹੀ ਉਹ ਫੈਸਲਾ ਕੀਤਾ। ਬਰਕਤ, ਵਾਧਾ ਕਰਨ ਵਾਲੀਆਂ ਚੀਜ਼ਾਂ। ਜਿੱਥੇ ਪਿਆਰ ਤੇ ਮਿਹਨਤ ਹੁੰਦੀ, ਉੱਥੇ ਬਰਕਤ ਆਪਣੇ ਆਪ ਹੀ ਆਉਂਦੀ ਹੈ। ਐਂਡ ਲਾਸਟ ਹੈ ਬੇਅੰਤ, ਜਿਸ ਦੀ ਕੋਈ ਹੱਦ ਨਾ ਹੋਵੇ। ਸਮੁੰਦਰ ਦੀ ਗਹਿਰਾਈ ਬੇਅੰਤ ਹੈ, ਯਾਨੀ ਕਿ ਉਹਦੀ ਕੋਈ ਹੱਦ ਨਹੀਂ ਹੈਗੀ, ਬਹੁਤ ਗਹਿਰਾ ਹੁੰਦਾ ਨਾ। ਅੱਜ ਅਸੀਂ ਬੱਬੇ ਦੇ ਕੀਤੇ, ਠੀਕ ਹੈ? ਇਹ ਵੀ ਕੰਟੀਨਿਊ ਕਰਨੇ ਕਾਪੀ 'ਚ।